Today, I notified the Prime Minister that I've ripped up the Supply and Confidence Agreement. Canadians are fighting a battle, a battle for the future of the middle class. Justin Trudeau has proven again and again he will always cave to corporate greed. The Liberals have let people down. They don't deserve another chance. There is an even bigger battle ahead. The threat of Pierre Poilievre and Conservative cuts from workers, from retirees, from young people, from patients, from families. He will cut in order to give more to big corporations and wealthy CEOs. The fact is, the Liberals are too weak, too selfish, and too beholden to corporate interests to fight for people.
ਜਗਮੀਤ ਸਿੰਘ ਨੇ, ਜਿਹੜੇ NDP ਦੇ ਲੀਡਰ, ਉਹਨਾਂ ਨੇ ਸਪੋਰਟ ਖਿੱਚ ਲਈ ਹੈ ਆਪਣੀ ਤੇ ਲਿਬਰਲ ਸਰਕਾਰ ਹੁਣ ਡਿੱਗ ਸਕਦੀ ਹੈ। ਜਗਮੀਤ ਸਿੰਘ ਨੇ ਅੱਜ ਐਲਾਨ ਕਰ ਦਿੱਤਾ, ਤੁਸੀਂ ਜਿਸ ਤਰ੍ਹਾਂ ਖਬਰਾਂ ਦੇ ਵਿੱਚ ਵੀ ਸੁਣਿਆ ਕਿ ਉਹ Supply and Confidence Agreement terminate ਕਰ ਰਹੇ ਨੇ ਅਤੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦੀ ਲਿਬਰਲ ਸਰਕਾਰ ਹੁਣ ਡਿੱਗ ਸਕਦੀ ਹੈ, ਕਿਉਂਕਿ ਇਹ ਮਾਈਨੋਰਿਟੀ ਸਰਕਾਰ ਸੀ। ਇਹ ਗੱਲ ਸਮਝਣ ਵਾਲੀ ਹੈ, ਕਿਉਂਕਿ ਇਹ ਮਾਈਨੋਰਿਟੀ ਸਰਕਾਰ ਸੀ ਅਤੇ NDP ਦੇ ਸਹਾਰੇ ਹੀ ਖੜ੍ਹੀ ਸੀ ਔਰ ਇਸ ਕਰਕੇ ਇਹਨਾਂ ਨੇ ਇਹ ਗੱਠਜੋੜ ਇਸ ਤਰ੍ਹਾਂ ਦਾ ਕੀਤਾ ਹੋਇਆ ਸੀ, ਇਹਦੇ ਵਿੱਚ ਉਹ ਭਾਗੀਦਾਰ ਨਹੀਂ ਸਨ, ਉਹਨਾਂ ਨੇ ਕੋਈ ਮਿਨਿਸਟਰੀ ਨਹੀਂ ਲਈ, ਸਗੋਂ ਉਹਨਾਂ ਨੇ ਇੱਕ ਅਗਰੀਮੈਂਟ ਕਰ ਲਿਆ ਸੀ ਸਾਈਡ ਦੇ ਉੱਤੇ ਔਰ ਇਸ ਅਗਰੀਮੈਂਟ ਦੇ ਮੁਤਾਬਕ ਉਹ ਉਹਨਾਂ ਨੂੰ ਸਪੋਰਟ ਕਰਦੇ ਰਹੇ। ਇਹਨਾਂ ਦੇ ਕੁਝ ਕੁ ਮਾਮਲੇ ਸੀ ਡੈਂਟਲ ਪ੍ਰੋਗਰਾਮਸ ਤੇ ਹੋਰ ਕੁਝ, ਉਹ ਕਹਿੰਦੇ ਸਾਡੇ ਪੂਰੇ ਕਰ ਦਿਓ ਅਤੇ ਅਸੀਂ ਤੁਹਾਨੂੰ ਸਪੋਰਟ ਕਰਦੇ ਰਹਾਂਗੇ। ਲੇਕਿਨ ਹੁਣ ਇਹ ਜਿਹੜੀ ਮਿਨੋਰਿਟੀ ਸਰਕਾਰ ਦਾ ਐਂਡ ਹੋ ਸਕਦਾ ਹੈ, ਕਿਉਂਕਿ ਸਪਲਾਈ ਐਂਡ ਕੌਨਫੀਡੈਂਸ ਅਗਰੀਮੈਂਟ ਉਹਨਾਂ ਨੇ ਇਹ ਰੱਦ ਕਰ ਦਿੱਤਾ। ਕੰਜ਼ਰਵੇਟਿਵ ਪਾਰਟੀ ਜਗਮੀਤ ਸਿੰਘ ਨੂੰ ਅਪੀਲਾਂ ਕਰ ਰਹੇ ਸਨ। ਪੋਲੀਐਵ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ, ਉਹਨਾਂ ਨੇ ਉਹਨਾਂ ਨੂੰ ਚਿੱਠੀ ਵੀ ਲਿਖੀ ਸੀ ਅਤੇ ਉਹਨਾਂ ਨੂੰ ਸ਼ਰੇਆਮ ਕਹਿ ਰਹੇ ਸੀ ਕਿ ਤੁਸੀਂ ਸਪੋਰਟ ਖਿੱਚ ਲਓ ਅਤੇ ਇਲੈਕਸ਼ਨ ਹੋ ਲੈਣ ਦਿਓ। ਹੁਣ ਜਿਹੜੀ ਡੀਲ ਹੈ ਉਹ ਸਕੇਜੂਲ ਸੀ ਕਿ ਜੂਨ 2025 ਤੱਕ ਚੱਲਣੀ ਸੀ, ਲੇਕਿਨ ਉਹਨਾਂ ਨੇ ਅਗਾਊਂ ਹੀ ਇਹ ਅੱਜ ਜਿਹੜੀ 4 ਸਤੰਬਰ 2024 ਨੂੰ ਹੀ ਰੱਦ ਕਰ ਦਿੱਤੀ ਹੈ। ਸੋ ਰੱਦ ਕਰਦਿਆਂ ਸਮੇਂ ਜਿਹੜੇ ਉਹਨਾਂ ਨੇ ਸ਼ਬਦ ਕਹੇ ਨੇ, ਉਹ ਮੈਂ ਜ਼ਰੂਰ ਤੁਹਾਨੂੰ ਦੱਸਣਾ ਚਾਹੁੰਦਾ। ਉਹ ਕਹਿੰਦੇ ਕਿ ਜਸਟਿਨ ਟਰੂਡੋ ਬਾਰ-ਬਾਰ ਇਸ ਗੱਲ ਦੇ ਉੱਤੇ ਸਾਬਤ ਹੋਇਆ ਕਿ ਇਹ ਕਾਰਪੋਰੇਟ ਗਰੀਡ ਨੂੰ, ਜਿਹੜੀਆਂ ਵੱਡੀਆਂ ਅਮੀਰ ਧਨਾਢ ਕੰਪਨੀਆਂ ਦੇ ਲੋਭ ਲਾਲਚ ਅੱਗੇ ਬਾਰ-ਬਾਰ ਝੁਕਦੇ ਰਹੇ ਨੇ।
ਸੋ ਇਹਨਾਂ ਨੇ ਲੋਕਾਂ ਨੂੰ ਲੈਟ ਡਾਊਨ ਕੀਤਾ ਹੈ, ਲੋਕਾਂ ਦਾ ਸਾਥ ਨਹੀਂ ਦਿੱਤਾ। So they don't deserve another chance from Canadians. ਉਹ ਕਹਿੰਦੇ ਇਹਨਾਂ ਨੂੰ ਇੱਕ ਹੋਰ ਮੌਕਾ ਨਹੀਂ ਮਿਲਣਾ ਚਾਹੀਦਾ ਕੈਨੇਡੀਅਨ ਲੋਕਾਂ ਵੱਲੋਂ। ਇਹ ਸਟੇਟਮੈਂਟ ਦੇ ਕੇ ਉਹਨਾਂ ਨੇ ਇਹ ਟਰਮੀਨੇਟ ਕਰ ਦਿੱਤਾ। ਹੁਣ ਦੇਖੋ ਕੀ ਬਣਦਾ। ਹੁਣ ਕੀ ਉਸ ਤੋਂ ਪਹਿਲਾਂ ਇਲੈਕਸ਼ਨਸ ਜਿਹੜੀ ਮਿੱਥੀ ਹੋਈ ਡੇਟ ਤੋਂ ਪਹਿਲਾਂ ਇਲੈਕਸ਼ਨ ਹੋ ਸਕਦੀ ਹੈ? ਜਿਹੜੀ ਕੈਨੇਡਾ ਦਾ ਫਿਕਸਡ ਇਲੈਕਸ਼ਨ ਲਾਅ ਹੈ, ਉਸ ਦੇ ਮੁਤਾਬਕ 20 ਅਕਤੂਬਰ 2025 ਨੂੰ ਇਹ ਇਲੈਕਸ਼ਨ ਹੋਣੀ ਹੈ। ਕੀ ਹੁਣ ਉਸ ਤੋਂ ਪਹਿਲਾਂ ਹੋ ਜਾਏਗੀ ਜਾਂ ਉਨੀ ਦੇਰ ਤੱਕ ਇਹ ਕੰਟੀਨਿਊ ਕਰ ਸਕਣਗੇ? ਕੋਈ ਹੋਰ ਇਹ ਚਾਰਾਜੋਈ ਕਰ ਸਕਦੇ ਹਨ, ਪਾਰਟੀ ਕਿਊਬਿਕ ਨਾਲ ਆ ਸਕਦੇ? ਦੇਖਦੇ ਹਾਂ ਹੁਣ ਕੀ ਬਣਦਾ।